ਪਾਠ ਕਰਨਾ ਚਾਹੀਦਾ ਵਾ। ਇਹ ਨਹੀਂ ਹੈ ਕਿ ਆਪਾਂ ਦੂਜੇ ਵੱਲ ਧਿਆਨ ਦੇ ਲਿਆ ਜਾਂ ਦੂਜਾ ਕੀ ਕਰਦਾ ਪਿਆ। ਲੋਕੀ ਆ ਕੇ ਇਹੀ ਕਰਦੇ ਆ ਵੀ ਕਦੀ ਕਿਸੇ ਨੂੰ ਵੇਖ ਲੈਂਦੇ ਆ, ਉਹ ਕੱਪੜੇ ਕਿਹੋ ਜਿਹੇ ਪਾਏ ਆ ਜਾਂ ਉਹ ਕੀ ਕਰਦਾ ਪਿਆ ਵਾ। ਆਪਾਂ ਜਿਹੜਾ ਕੰਮ ਕਰਨਾ ਆ, ਆਪਾਂ ਉਹ ਕਰੀਏ ਇੱਥੇ ਆ ਕੇ। ਸੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਂਦੇ ਹੋ ਤੁਸੀਂ?
ਅਹ ਮਾਣਕਵਾਲ ਗੇਟ ਤੋਂ।
ਅੱਛਾ, ਤੇ ਕਿੰਨਾ ਸਮਾਂ ਹੋ ਗਿਆ ਇੱਥੇ ਆਂਦੇ ਨੂੰ?
ਮੇਰਾ ਦੂਜਾ ਚੁਪਹਿਰਾ ਅੱਜ।
ਅੱਛਾ, ਸੁੱਖੇ ਹੋਏ ਤੁਸੀਂ ਪੰਜ?
ਨਹੀਂ ਨਹੀਂ।
ਵੈਸੇ ਹੀ?
ਹਾਂਜੀ।
ਅੱਛਾ, ਕੀ ਮ- ਭਾਵ ਲੈ ਕੇ ਆਏ ਹੋ ਮਨ ਦੇ ਵਿੱਚ?
ਕੁਛ ਨਹੀਂ, ਬਸ ਓਦਾਂ ਹੀ ਗੁਰੂ ਮਹਾਰਾਜ ਦੀ ਹਜ਼ੂਰੀ ਲਾਣ ਆਈਦਾ ਇੱਥੇ।
ਚੁਪਹਿਰਾ ਸਾਹਿਬ ਦਾ ਕਿੱਥੋਂ ਪਤਾ ਲੱਗਿਆ ਸੀ?
ਇੱਥੇ ਵੈਸੇ ਤੇ ਮੈਂ ਤਰਨ ਤਾਰਨ ਤੋਂ ਆ, ਤੇ ਇੱਥੇ ਮੈਨੂੰ ਮਤਲਬ ਮੇਰੇ ਤਾਈ ਜੀ ਆ, ਅ, ਉਹਨਾਂ ਤੋਂ ਪਤਾ ਲੱਗਾ ਸੀਗਾ ਵੀ ਇੱਥੇ ਚੁਪਹਿਰਾ ਸਾਹਿਬ ਲੱਗਦਾ।
ਇੱਥੇ ਸਹੁਰੇ ਤੁਹਾਡੇ?
ਹਾਂਜੀ।
ਅੱਛਾ, ਤੇ ਤੁਹਾਨੂੰ ਲੱਗਦਾ ਕਿ ਭਾਗਾਂ ਵਾਲੀ ਧਰਤੀ ਜਿੱਥੇ ਤੁਹਾਨੂੰ ਚੁਪਹਿਰਾ ਸਾਹਿਬ ਅਟੈਂਡ ਕਰਨ ਦਾ ਮੌਕਾ ਮਿਲ ਰਿਹਾ?
ਹੋ ਸਕਦਾ, ਕਿਉਂਕਿ ਮੈਂ ਅੰਮ੍ਰਿਤਸਰ ਵਿੱਚ ਚੁਪਹਿਰੇ ਕੱਟੇ ਹੋਏ ਆ, ਤੇ ਸੋ ਇੱਥੇ ਵੀ ਕੰਟੀਨਿਊ ਕਰ ਰਹੀ ਹਾਂ।
ਅੱਛਾ, ਇਹ ਮਤਲਬ ਗੁਰੂ ਸਾਹਿਬ ਨੇ ਇੰਨੀ ਆਪਣੀ ਇੱਕ ਹਿਸਾਬ ਦਾ ਗੋਦ 'ਚ ਹੀ ਰੱਖ ਲਿਆ ਤੁਹਾਨੂੰ, ਅਹ ਭਾਗਾਂ ਵਾਲਾ ਸਮਝਦੇ ਹੋ?
ਹਾਂਜੀ, ਬਿਲਕੁਲ। ਬਿਲਕੁਲ ਬਿਲਕੁਲ।
ਕੀ ਲੱਗਦਾ ਹੈ ਕਿ ਕਿ ਆ ਕੇ ਨੌਜਵਾਨਾਂ ਨੂੰ ਕੀ ਕਰਨਾ ਚਾਹੀਦਾ? ਜਿਵੇਂ ਤੁਸੀਂ ਸੇਵਾ ਕਰ ਰਹੇ ਹੋ ਇੱਥੇ, ਤੇ ਆ ਕੇ ਜਿਵੇਂ ਕਈ ਲੋਕ ਇੱਥੇ ਹੋਰ ਕੰਮਾਂ ਵੱਲ ਧਿਆਨ ਦਿੰਦੇ ਨੇ, ਫੋਨਾਂ 'ਚ ਵੜੇ ਰਹਿੰਦੇ ਨੇ ਜਾਂ ਪਾਠ ਨਹੀਂ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਸੇਵਾ ਕਰਨੀ ਚਾਹੀਦੀ ਆ, ਗੁਰੂ ਸਾਹਿਬ ਨੂੰ ਮਤਲਬ ਕਿ ਆਪਣਾ ਹਾਜ਼ਰ ਨਾਜ਼ਰ ਮੰਨ ਕੇ, ਠੀਕ ਆ, ਸਾਰਾ ਕੁਝ ਕਰਨਾ ਚਾਹੀਦਾ, ਪਾਠ ਕਰਨਾ ਚਾਹੀਦਾ ਵਾ। ਇਹ ਨਹੀਂ ਹੈ ਕਿ ਆਪਾਂ ਦੂਜੇ ਵੱਲ ਧਿਆਨ ਦੇ ਲਿਆ ਜਾਂ ਦੂਜਾ ਕੀ ਕਰਦਾ ਪਿਆ। ਲੋਕੀ ਆ ਕੇ ਇਹੀ ਕਰਦੇ ਆ ਵੀ ਕਦੀ ਕਿਸੇ ਨੂੰ ਵੇਖ ਲੈਂਦੇ ਆ, ਉਹ ਕੱਪੜੇ ਕਿਹੋ ਜਿਹੇ ਪਾਏ ਆ ਜਾਂ ਉਹ ਕੀ ਕਰਦਾ ਪਿਆ ਵਾ। ਆਪਾਂ ਜਿਹੜਾ ਕੰਮ ਕਰਨਾ ਆ, ਆਪਾਂ ਉਹ ਕਰੀਏ ਇੱਥੇ ਆ ਕੇ। ਸੋ ਉਹ ਆਪਣੇ ਲਈ ਜ਼ਿਆਦਾ ਬੈਸਟ ਆ।
ਮਤਲਬ ਲੱਗਦਾ ਫਿਰ ਝੋਲੀਆਂ ਭਰਨਗੇ ਬਾਬਾ ਜੀ?
ਹੋ ਸਕਦਾ, ਜ਼ਰੂਰ ਭਰਨਗੇ।
ਹੋ ਸਕਦਾ ਨਹੀਂ, ਭਰਦੇ ਨੇ।
ਬਿਲ ਇਹ ਤਾਂ ਹੈ ਵੀ ਗੁਰੂ ਮਹਾਰਾਜ ਕੋਲੋਂ ਜੋ ਮੰਗੀ ਉਹਨਾਂ ਨੇ ਕਦੀ ਮੋੜਿਆ ਨਹੀਂ ਆ। ਦੇਰ ਨਾਲ ਦਿੰਦੇ ਆ ਪਰ ਦਿੰਦੇ ਜ਼ਰੂਰ ਆ।
ਧੰਨਵਾਦ।
ਧੰਨਵਾਦ। ਪਾਠ ਕਰਨਾ ਚਾਹੀਦਾ ਵਾ। ਇਹ ਨਹੀਂ ਹੈ ਕਿ ਆਪਾਂ ਦੂਜੇ ਵੱਲ ਧਿਆਨ ਦੇ ਲਿਆ ਜਾਂ ਦੂਜਾ ਕੀ ਕਰਦਾ ਪਿਆ। ਲੋਕੀ ਆ ਕੇ ਇਹੀ ਕਰਦੇ ਆ ਵੀ ਕਦੀ ਕਿਸੇ ਨੂੰ ਵੇਖ ਲੈਂਦੇ ਆ, ਉਹ ਕੱਪੜੇ ਕਿਹੋ ਜਿਹੇ ਪਾਏ ਆ ਜਾਂ ਉਹ ਕੀ ਕਰਦਾ ਪਿਆ ਵਾ। ਆਪਾਂ ਜਿਹੜਾ ਕੰਮ ਕਰਨਾ ਆ, ਆਪਾਂ ਉਹ ਕਰੀਏ ਇੱਥੇ ਆ ਕੇ। ਸੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਂਦੇ ਹੋ ਤੁਸੀਂ?
ਅਹ ਮਾਣਕਵਾਲ ਗੇਟ ਤੋਂ।
ਅੱਛਾ, ਤੇ ਕਿੰਨਾ ਸਮਾਂ ਹੋ ਗਿਆ ਇੱਥੇ ਆਂਦੇ ਨੂੰ?
ਮੇਰਾ ਦੂਜਾ ਚੁਪਹਿਰਾ ਅੱਜ।
ਅੱਛਾ, ਸੁੱਖੇ ਹੋਏ ਤੁਸੀਂ ਪੰਜ?
ਨਹੀਂ ਨਹੀਂ।
ਵੈਸੇ ਹੀ?
ਹਾਂਜੀ।
ਅੱਛਾ, ਕੀ ਮ- ਭਾਵ ਲੈ ਕੇ ਆਏ ਹੋ ਮਨ ਦੇ ਵਿੱਚ?
ਕੁਛ ਨਹੀਂ, ਬਸ ਓਦਾਂ ਹੀ ਗੁਰੂ ਮਹਾਰਾਜ ਦੀ ਹਜ਼ੂਰੀ ਲਾਣ ਆਈਦਾ ਇੱਥੇ।
ਚੁਪਹਿਰਾ ਸਾਹਿਬ ਦਾ ਕਿੱਥੋਂ ਪਤਾ ਲੱਗਿਆ ਸੀ?
ਇੱਥੇ ਵੈਸੇ ਤੇ ਮੈਂ ਤਰਨ ਤਾਰਨ ਤੋਂ ਆ, ਤੇ ਇੱਥੇ ਮੈਨੂੰ ਮਤਲਬ ਮੇਰੇ ਤਾਈ ਜੀ ਆ, ਅ, ਉਹਨਾਂ ਤੋਂ ਪਤਾ ਲੱਗਾ ਸੀਗਾ ਵੀ ਇੱਥੇ ਚੁਪਹਿਰਾ ਸਾਹਿਬ ਲੱਗਦਾ।
ਇੱਥੇ ਸਹੁਰੇ ਤੁਹਾਡੇ?
ਹਾਂਜੀ।
ਅੱਛਾ, ਤੇ ਤੁਹਾਨੂੰ ਲੱਗਦਾ ਕਿ ਭਾਗਾਂ ਵਾਲੀ ਧਰਤੀ ਜਿੱਥੇ ਤੁਹਾਨੂੰ ਚੁਪਹਿਰਾ ਸਾਹਿਬ ਅਟੈਂਡ ਕਰਨ ਦਾ ਮੌਕਾ ਮਿਲ ਰਿਹਾ?
ਹੋ ਸਕਦਾ, ਕਿਉਂਕਿ ਮੈਂ ਅੰਮ੍ਰਿਤਸਰ ਵਿੱਚ ਚੁਪਹਿਰੇ ਕੱਟੇ ਹੋਏ ਆ, ਤੇ ਸੋ ਇੱਥੇ ਵੀ ਕੰਟੀਨਿਊ ਕਰ ਰਹੀ ਹਾਂ।
ਅੱਛਾ, ਇਹ ਮਤਲਬ ਗੁਰੂ ਸਾਹਿਬ ਨੇ ਇੰਨੀ ਆਪਣੀ ਇੱਕ ਹਿਸਾਬ ਦਾ ਗੋਦ 'ਚ ਹੀ ਰੱਖ ਲਿਆ ਤੁਹਾਨੂੰ, ਅਹ ਭਾਗਾਂ ਵਾਲਾ ਸਮਝਦੇ ਹੋ?
ਹਾਂਜੀ, ਬਿਲਕੁਲ। ਬਿਲਕੁਲ ਬਿਲਕੁਲ।
ਕੀ ਲੱਗਦਾ ਹੈ ਕਿ ਕਿ ਆ ਕੇ ਨੌਜਵਾਨਾਂ ਨੂੰ ਕੀ ਕਰਨਾ ਚਾਹੀਦਾ? ਜਿਵੇਂ ਤੁਸੀਂ ਸੇਵਾ ਕਰ ਰਹੇ ਹੋ ਇੱਥੇ, ਤੇ ਆ ਕੇ ਜਿਵੇਂ ਕਈ ਲੋਕ ਇੱਥੇ ਹੋਰ ਕੰਮਾਂ ਵੱਲ ਧਿਆਨ ਦਿੰਦੇ ਨੇ, ਫੋਨਾਂ 'ਚ ਵੜੇ ਰਹਿੰਦੇ ਨੇ ਜਾਂ ਪਾਠ ਨਹੀਂ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਸੇਵਾ ਕਰਨੀ ਚਾਹੀਦੀ ਹੈ, ਗੁਰੂ ਸਾਹਿਬ ਨੂੰ ਮਤਲਬ ਕਿ ਆਪਣਾ ਹਾਜ਼ਰ ਨਾਜ਼ਰ ਮੰਨ ਕੇ, ਠੀਕ ਆ, ਸਾਰਾ ਕੁਝ ਕਰਨਾ ਚਾਹੀਦਾ, ਪਾਠ ਕਰਨਾ ਚਾਹੀਦਾ ਵਾ। ਇਹ ਨਹੀਂ ਹੈ ਕਿ ਆਪਾਂ ਦੂਜੇ ਵੱਲ ਧਿਆਨ ਦੇ ਲਿਆ ਜਾਂ ਦੂਜਾ ਕੀ ਕਰਦਾ ਪਿਆ। ਲੋਕੀ ਆ ਕੇ ਇਹੀ ਕਰਦੇ ਆ ਵੀ ਕਦੀ ਕਿਸੇ ਨੂੰ ਵੇਖ ਲੈਂਦੇ ਆ, ਉਹ ਕੱਪੜੇ ਕਿਹੋ ਜਿਹੇ ਪਾਏ ਆ ਜਾਂ ਉਹ ਕੀ ਕਰਦਾ ਪਿਆ ਵਾ। ਆਪਾਂ ਜਿਹੜਾ ਕੰਮ ਕਰਨਾ ਆ, ਆਪਾਂ ਉਹ ਕਰੀਏ ਇੱਥੇ ਆ ਕੇ। ਸੋ ਉਹ ਆਪਣੇ ਲਈ ਜ਼ਿਆਦਾ ਬੈਸਟ ਆ।
ਮਤਲਬ ਲੱਗਦਾ ਫਿਰ ਝੋਲੀਆਂ ਭਰਨਗੇ ਬਾਬਾ ਜੀ?
ਹੋ ਸਕਦਾ, ਜ਼ਰੂਰ ਭਰਨਗੇ।
ਹੋ ਸਕਦਾ ਨਹੀਂ, ਭਰਦੇ ਨੇ।
ਬਿਲ ਇਹ ਤਾਂ ਹੈ ਵੀ ਗੁਰੂ ਮਹਾਰਾਜ ਕੋਲੋਂ ਜੋ ਮੰਗੀ ਉਹਨਾਂ ਨੇ ਕਦੀ ਮੋੜਿਆ ਨਹੀਂ ਆ। ਦੇਰ ਨਾਲ ਦਿੰਦੇ ਆ ਪਰ ਦਿੰਦੇ ਜ਼ਰੂਰ ਆ।
ਧੰਨਵਾਦ।
ਧੰਨਵਾਦ ਜੀ।